ਨਾ, ਅਸੀਂ ਦੋ ਮੈਂ ਦੋ ਦਿਨ ਮੈਂ ਵੀ ਬਿਜੀ ਰਹਿਣਾ, ਇਸ ਕਰਕੇ ਨਾ ਆ ਨਾਨੀ ਕੋਲ ਇਹਨੇ ਵੀ ਨਹੀਂ ਆਉਣਾ।
ਮਾੜਾ ਜਿਹਾ ਨਹੀਂ ਖਤਰਾ। ਆਏ ਇਹ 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 ਪਾ ਇਹ ਪਾਣੀ ਕਰਾ ਦੇ, ਦੇਖ ਮੈਨੂੰ ਪਾਣੀ ਕਰਾ ਦੇ।
ਮੈਂ ਤਾਂ ਆਪ ਕਰਨ ਲੱਗੀ।
ਖੜ ਜਾ ਲੈ ਓਏ, ਉਹ ਵੀ ਆ ਗਈ।
ਚੱਲ ਇਹਨੂੰ ਵੀ ਕਰਾ
ਇਹ
ਹਾਏ
ਦੇ।
ਅੱਜ ਚੱਲੀ ਆ ਆਪਣੇ ਘਰ ਨੂੰ।
ਕੋਲ ਹੋ ਜਾ, ਕੋਲ ਹੋ, ਕੁਝ ਪਿੱਛੇ ਨਹੀਂ ਵਾਲੀ। ਚੱਲ ਬਸ।
ਬਸ ਕਰ।
ਕਰ।
ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ ਸਭ ਦਾ ਭਲਾ ਕਰਿਓ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਚ ਰੱਖਿਓ, ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰ ਦਿਓ। ਤੇ ਕੱਲ੍ਹ ਸਾਡਾ ਕੰਮ ਸੀਗਾ ਜਿਹੜਾ ਸਾਰਾ ਨਿਬੜ ਗਿਆ ਸੀਗਾ ਇਹ ਤਕਰੀਬਨ ਤਕਰੀਬਨ ਬਿਜਾਈ ਦਾ, ਤੇ ਅੱਜ ਬੱਟਾ ਪਾਉਣ ਪਹੁੰਚ ਗਏ। ਨਾਲੇ ਜੀ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ। ਦੇਖੋ ਜੀ, ਉਹ ਵੀ ਕਿਰਤ ਕਰਨੀ ਕਹਿੰਦੇ ਤੇ ਕਿਰਤ ਕਰੋ ਵੰਡ ਛਕੋ ਵਾਲੀ ਨੀਤੀ ਦੇ ਵਿੱਚ ਉਹਨਾਂ ਨੇ ਵੀ ਹਲ ਵਾਏ ਹੈ ਨਾ, ਇੱਕ ਹਲਾਂ ਵਾਲੀ ਉਹਨਾਂ ਦੀ ਇੱਕ ਫੋਟੋ ਆਉਂਦੀ ਹੈ ਹਲ ਵਾਹੁੰਦਿਆਂ ਦੀ ਹੈ ਨਾ, ਬਹੁਤ ਮਤਲਬ ਅੰਨਦਾਤਾ ਬਣਾਤਾ ਸੀ ਉਹਨਾਂ ਨੇ। ਤਾਂ ਉਹੀ ਕਿਰਤ ਚੱਲਦੀ ਹੈ ਜੀ ਸਾਡੀ ਵੀ, ਲੱਗੇ ਹੋਏ ਆ ਜੀ। ਤੇ ਖੇਤ ਦੇ ਵਿੱਚ ਵਿੱਕੀ ਲੱਗਿਆ ਵਾ ਸਾਹਮਣੇ ਪਾਉਣ, ਉਹ ਗੰਨਾ ਖੜਾ ਜੀ ਆਪਣਾ। ਵੈਸੇ ਖੇਤ ਪੱਧਰੇ ਕਰਾਏ ਹੋਏ ਆ, ਤਕਰੀਬਨ ਇੱਕ ਇੱਕ ਡੌਲ ਪੈਣੀ ਆ। ਵੈਸੇ ਬਾਪੂ ਨੇ ਯਾਰ ਭਈਏ ਨੇ ਰਲ ਕੇ ਡੌਲ ਪਾ ਵੀ ਦਿੱਤੀ ਤੀ ਇੱਕ, ਇਹ ਤਾਂ ਕਹਿੰਦੇ ਰਹਿਣ ਦਿਓ ਆਉਣ ਨੂੰ। ਮਹਾਂ ਮੈਂ ਕਿੱਥੇ ਉਹ ਕਰੂੰਗੇ ਜੀ ਤੁਸੀਂ, ਕੋਈ ਇਹਨਾਂ ਨੇ ਉਹ ਪਿੱਛੇ ਪਾਉਣੀ ਦੀ ਪੈਣੀ ਤਾਂ ਚਾਰ ਕੇ ਡੌਲਾਂ ਸੀਗੀਆਂ, ਜਾਣੀ ਉੱਧਰ ਸਾਡੇ ਚੋਈ ਦੇ ਵਿੱਚ ਜਿਹੜੀ ਪਿੰਡ ਵਾਲੀ ਚ ਉੱਥੇ ਜ਼ਿਆਦਾ ਪੈਣੀ ਆ, ਜਿਹੜੀ ਹੁਣ ਉੱਦਣ ਚੈਨ ਵਾਲੀ ਮਸ਼ੀਨ ਦੇ ਨਾਲ ਵਢਵਾਇਆ ਸੀਗਾ ਖੇਤ ਦੇ ਵਿੱਚ। ਫਿਰ ਹੁਣ ਇੱਥੇ ਬੱਟਾ ਪਾਉਣ ਤੋਂ ਬਾਅਦ ਜਾਊਂਗੇ ਜੀ। ਹੁਣ ਕਿਆ ਹੋ ਗਿਆ, ਕਾਹਤੇ ਖੜ ਗਿਆ?
ਪਾਪਾ ਜੀ ਕਹਿੰਦੇ ਵੀ ਉਹ ਲਾਗ ਲਾਗ ਖਾਲ ਪਾ ਦੇ। ਖਾਲ ਮੈਂ ਕਹਿੰਦਾ ਵੀ ਇੱਥੇ ਨਾਲ ਨਾਲ ਕਿਆਰਾ ਪਾ ਦਿੰਦੇ।
ਕਿਆ ਕਹਿੰਦੇ?
ਉਹ ਪਰਲੀ ਸਾਈਡ ਸਾਰੀ ਨੀਵੀਂ ਹੈ, ਜੇ ਖੇਤ 'ਚ ਪਾਣੀ ਭਰਨਾ ਉਧਰ ਥੋੜਾ ਗਿੱਠ ਗਿੱਠ ਪਾਣੀ ਖੜ ਜਾਣਾ।
ਹਾਂ, ਆਹ ਨੀਵਾਂ ਇਹ ਖੇਤ ਇੱਧਰ ਬਸ ਤੇ
ਹਾਂ, ਫਿਰ ਆ ਕਿਆਰੇ ਦਾ ਪਾਣੀ ਉਹ ਥੱਲੜੇ ਖੇਤ ਨੂੰ ਉਤਰ ਜੂਗਾ ਉਹ
ਇਹਦਾ, ਹਾਂ ਇਹਦਾ ਉਹ ਥੱਲੇ ਉਤਰ ਜੂਗਾ। ਗੱਲ ਤਾਂ ਤੇਰੀ ਥੋੜਾ ਨਹੀਂ, ਪਰ ਫਿਰ ਵੀ ਚੱਕਰ ਦਾ ਵਿੱਕੀ ਉਹੀ, ਪਾਣੀ ਤਾਂ ਇੱਥੇ ਹੀ ਖੜਦਾ, ਉਰੇ ਖੜਨ ਦਾ ਵੀ ਕਾਰਨ ਬਸ ਸਾਨੂੰ ਪਤਾ ਹੀ ਹੈ।
ਉਹ ਨਾ ਨਾ ਆ ਸਾਈਡ ਪਰ ਨੂੰ ਉਤਰ ਜਾਣਾ ਯਾਰ, ਕਿਉਂ ਧਾਨਾਂ ਦੀ ਖਾਲ ਤੇ ਇੱਧਰਲੀ ਸਾਈਡ ਬਣੀ ਵੀ ਸਾਰੀ, ਉਹ ਸਾਈਡ ਨੀਵੀਂ ਓ ਆ।
ਹਾਂ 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 ਹਾਂ
ਉੱਥੇ ਜੇ ਫੇਰ ਖਾਲ ਪਾਤੀ ਜਾ ਕਿਆਰੇ ਨੂੰ ਭਰਨਾ, ਉਧਰ ਗਿੱਠ ਗਿੱਠ ਪਾਣੀ ਖੜਨਾ, ਉਤਰਨਾ ਹੀ ਨਹੀਂ ਕਿਧਰ ਨੂੰ।
ਇਹ ਵੀ
ਤੇ ਇੱਥੇ ਤੇ ਐ ਕਿਆਰਾ ਪੈ ਗਿਆ।
ਨਹੀਂ, ਉਹ ਉੱਥੇ ਨੂੰ ਉੱਤਰ ਜਾਣਾ ਯਾਰ, ਉਧਰ ਨੂੰ ਹੀ ਖਾਲ ਚਾਹੀਦੀ, ਇੱਧਰ ਨੂੰ ਨਹੀਂ ਖਾਲ ਤੇਰੀ ਲੋਟ ਆਉਣੀ।
ਖਾਲ ਤਾਂ ਉਧਰ ਨੂੰ ਪਾਉਣੀ, ਕਿਆਰਾ ਹੀ ਪਾ ਦੇਣਾ ਚੌੜਾ ਕਰਕੇ। ਇਹ ਇੱਥੇ ਤੇ ਇੰਨੀ ਕੁ ਖਾਲ ਪਾ ਦੇਣੀ ਇਹਨੂੰ, ਆਹ ਖੇਤ ਨੂੰ ਇੰਨੀ ਕੁ ਖਾਲ ਪਾ ਦੇਣੀ ਇੱਧਰਲੀ ਸਾਈਡ ਨੂੰ, ਉਧਰ ਨੂੰ ਐਡੀ ਖਾਲ ਖਿੱਚਣ ਨਾਲ ਤੇ
ਹੂੰ। ਚੱਲ ਹਾਂ ਹੀ ਕਰ ਲਓ।
ਇੱਥੇ ਦੀ ਖਾਲ ਇੰਨੀ ਕੁ ਪਾ ਦੇਣੀ ਇੱਥੇ ਨੂੰ। ਆਹ ਖੇਤ ਦਾ ਪਾਣੀ ਇੱਧਰ ਇੱਧਰ ਉੱਚਾ ਉੱਚਾ
ਉਹ ਪਾਣੀ ਵਿੱਕੀ ਇੱਥੇ ਜਿਹੜਾ ਤੂੰ ਜਿਹੜੀ, ਚੱਲ ਠੀਕ ਆ। ਜੇ ਤਾਰਨੇ ਦੀ ਗੱਲ ਕਰਦੀ ਤਾਂ ਜਿਹੜਾ ਊਂ ਵੀ ਜੇ ਖਾਲ ਬਣੀ ਵੀ ਹੁੰਦੀ, ਉਹ ਉੱਥੇ ਖਾਲ ਦੇ ਨੇੜੇ ਨੂੰ ਵ- ਵੱਢ ਹੋ ਜਾਣਾ ਉੱਥੇ ਨੂੰ ਡੱਕ।
ਹੋਰ ਗੱਲ ਆ, ਇਹ ਕਹਿੰਦਾ ਵੀ ਇੱਥੇ ਵੱਟ ਪਾਉਣਗੇ ਇੰਨੇ ਕਿਆਰੇ ਚ ਪਾਣੀ ਹੇਲ ਲੈਂਦੇ।
ਉਹ ਫਿਰ ਗੱਲ, ਹਾਂ, ਗੱਲ ਨਹੀਂ ਸਮਝਦੇ ਮੈਂ ਕਹਿੰਦਾ ਕਿਆ ਤੁਹਾਨੂੰ। ਪਾਣੀ ਦਾ ਪਾਣੀ ਉਤਰੂਗਾ ਕਿਵੇਂ ਉੱਥੇ ਨੂੰ?
ਉਹ ਖੇਤ ਨੂੰ ਪਾਣੀ ਛੱਡਣਾ।
ਹਾਂ, ਫਿਰ ਉਹ ਤਾਂ ਜੇ ਤੂੰ ਮੰਨ ਲਾ ਖਾਲ ਵੀ ਆ ਲਾਈ ਵੀ, ਜਦ ਵੀ ਨੱਕਾ ਵੱਢਦੀ ਉੱਥੇ ਤੇ ਜਦ ਵੀ ਤੇ ਨੱਕਾ ਵੱਢ ਹੋ ਸਕਦਾ ਉੱਥੇ ਕਿ ਨਹੀਂ ਵੱਢ ਹੋ ਸਕਦਾ?
ਹਾਂ।
ਉਹ ਤਾਂ ਗੱਲ ਇੱਕੋ ਹੈ। ਸਗੋਂ ਆਹ ਚੱਕਰ ਆ ਵੀ ਉੱਥੇ ਪਾਣੀ ਪਹੁੰਚਾਉਣਾ ਇੰਨੇ ਕਿਆਰੇ ਚ ਨੂੰ, ਉਹ ਔਖਾ ਹੋਣਾ ਹਲ। ਉਹ ਖਾਲ ਉੱਥੀ ਨੂੰ ਲੋਟ ਰਹਿਣੀ ਤੇਰੀ, ਉਹ ਉਹਦੇ ਨੱਕਾ ਜਦੇ ਮਰਜ਼ੀ ਵੱਢਦੀ ਉੱਧਰ ਨੂੰ। ਦੱਬ ਕੇ ਰੱਖੀ ਨਾਲ। ਨਹੀਂ, ਉਲਟ ਪਾਸੇ ਚੱਲ ਗਿਆ ਉਹ, ਚੱਲ ਕੋਈ ਨਹੀਂ। ਉਹ ਉੱਥੇ ਤੋਂ ਬਣਦੀ ਆ ਗਈ ਜੀ ਖਾਲ ਹੁਣ ਇਹ। ਹੁਣ ਇਹ ਤੇ ਮਿੱਟੀ ਮੁੱਟੀ ਲੱਗ ਜਾਊਗੀ ਤੇ ਇੱਧਰ ਆ ਕੇ ਉਰੇ ਤੱਕ, ਇੱਥੇ ਤੱਕ ਆ ਕੇ ਆਹ ਚਲੇ ਗਈ ਇੱਧਰ ਨੂੰ ਹੁਣ। ਉਧਰ ਰੋਡਾ ਬਾਈ ਵੀ ਲੱਗਿਆ ਬਾਈ ਟਰੈਕਟਰ ਲੈ ਕੇ, ਸੁਪਰ ਸੀਡਰ ਮਾਰ ਕੇ ਆਉਂਦੇ ਗੇੜਾ, ਉਹਦੇ ਕੋਲ ਵੀ ਜਾ ਕੇ ਪੁੱਛਦਾ ਹਾਲ ਚਾਲ ਉਹਦਾ। ਰੋਡਾ ਬਾਈ ਵੀ ਲੱਗ ਗਿਆ ਕਣਕ ਬੀਜਣੇ, ਸਾਡੀ ਰੀਸ ਪੈ ਗਈ ਇਹਨੂੰ ਵੀ ਨੇਤਰ ਬਾਈ ਨੇ ਕੰਮ ਕੰਮ ਲਵੇੜਤਾ ਸਾਰੇ ਦਾ ਸਾਰਾ। ਬਾਈ ਨੇ ਯਾਰ ਬੰਪਰ
ਆਪਣਾ ਤਿਆਰ ਕਰਿਆ ਜੀ।
ਹਾਂ ਬਾਈ ਵਾਕਈ ਤਾਂ ਹੀ ਗੱਲ ਬਣਨੀ ਦੀ। ਲਓ ਬੁਲਾਓ, ਸਤਿ ਸ੍ਰੀ ਅਕਾਲ ਬਾਈ।
ਉਹ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ।
ਕਿੰਨੀ ਕਿੰਨੇ ਵੇਟ ਸੀ ਬਾਈ?
ਬਸ ਜੀ ਆਹੀ ਰਹਿ ਗਈ ਜੀ, ਤੁਹਾਡੇ ਨਾਲੇ ਆ ਮੈਂ ਬਾਈ ਦਾ ਹੀ ਦੇਖਦੇ ਜੀ, ਬੀਜਦੀ ਹੈ ਫਿਰ ਅਸੀਂ ਵੀ ਬੀਜਦੀ ਨਾਲ ਜੀ।
ਆਇਓ ਮੇਰੇ ਰੱਬਾ, ਇਹ ਵੀ ਗੱਲ ਠੀਕ ਹੈ। ਕਿਰਾਏ ਪਰ ਵੀ ਕਰਿਆ ਕੰਮ ਕਿ ਨਹੀਂ?
ਨਹੀਂ ਜੀ, ਆਪਣਾ ਹੀ ਮਸੀ ਕਰ ਹੁੰਦਾ।
ਆਪਣਾ ਹੀ ਹੈ ਨਾ, ਫੇਰ ਤਾਂ ਚੱਲ ਠੀਕ ਹੈ।
ਹਾਂਜੀ ਹਾਂਜੀ, ਕਿਰਾਇਆ ਕਿੱਥੇ ਕਰੀਦਾ ਜੀ।
ਇਹ ਤਾਂ ਮੈਂ ਤੇਰਾ ਲਿਆ ਕੇ ਆਪਣੇ ਵਾਲੇ ਮਗਰ ਪਾ ਕੇ ਕੰਮ ਕਰੇ ਲੈਂਦਾ ਤਾਂ ਕਰੇ ਲੈਂਦਾ।
ਤੁਹਾਨੂੰ ਕਦ ਜਵਾਬ ਦਿੱਤਾ ਜੀ?
ਮੈਂ ਤਾਂ ਜਵਾਬ ਤਾਂ ਨਹੀਂ ਦਿੱਤਾ, ਮੈਂ ਵੈਸੇ ਗੱਲ ਕਰਦਾ।
ਤੁਸੀਂ ਕਿਰਾਏ ਤੇ ਕਰਿਆ?
ਮੈਂ ਕਿਰਾਏ ਤੇ ਕਰਵਾਇਆ।
ਉਹ ਲੈ, ਬਾਪੂ ਨੂੰ ਪਤਾ ਤਾਂ ਹੈ, ਤਾਂ ਦੱਸਿਆ ਹੋਇਆ ਤਾਂ
ਓਹੋ, ਪਤਾ ਤਾਂ ਮੈਨੂੰ ਵੀ ਹੈਗਾ, ਤਾਂ ਦਿਮਾਗ 'ਚ ਨਹੀਂ ਆਈ ਖਬਰੀ, ਦਿਮਾਗ 'ਚ ਨਹੀਂ ਨਾ ਆਈ ਗੱਲ।
ਹੈ ਤਾਂ ਫਿਰ ਟੈਨਸ਼ਨ ਕਾਹਦੀ ਤੀ? ਉਹ ਭਾਈ ਪੈਸੇ ਜ਼ਿਆਦਾ ਆਏ ਹੋਏ ਤੁਹਾਡੇ ਕੋਲ।
ਨਹੀਂ ਨਹੀਂ, ਪੈਸੇ ਨਹੀਂ ਜ਼ਿਆਦਾ ਆਏ ਵੀ ਮੈਂ ਤਾਂ ਕੰਮ, ਓਹੋ ਬਾਈ ਯਾਰ ਛੱਡ, ਅਹ ਕੰਮ ਉਲਝਿਆ ਵਾ ਥੋੜਾ ਜਿਹਾ ਕੁ।
ਭਾਈ ਫਰਕ ਆ, ਇਹੀ ਫਰਕ ਆ।
ਮਾਮੇ ਦੀ ਕੁੜੀ ਦਾ ਵਿਆਹ ਕਰਨਾ ਆਪਾਂ ਨੇ, ਉਹਦੇ ਕਰਕੇ ਕੰਮ ਉਲਝਿਆ ਪਤਾ। ਮਹਾ ਜਿਹੜਾ ਨਿਬੜ ਜਵੇ ਇੱਕੋ ਲਾਸ ਨਿਬੜ ਜਵੇ ਛੇਤੀ ਉਹ ਕੰਮ।
ਨਹੀਂ, ਮੈਂ ਤਾਂ ਬਾਪੂ ਨੂੰ ਕਿਹਾ ਤਾਂ ਭਾਈ ਜੇ ਨਹੀਂ ਬੀਜਣੀ ਮੈਂ ਬੀਜ ਦਿੰਦਾ। ਪੁੱਛੋ ਤਾਂ ਸਹੀ ਬਾਪੂ ਨੂੰ,
ਬਾਈ ਨੇ ਫਿਰ ਬਾਪੂ ਨੇ ਨਹੀਂ ਮੇਰੇ ਕੋਲ ਜ਼ਿਕਰ ਕਰਿਆ।
ਪੁੱਛੋ ਤਾਂ ਬਾਪੂ ਨੂੰ। ਮੈਂ ਫੋਨ ਕਰਿਆ ਤਾਂ ਉਹ ਪਰਲੀ ਜਿੱਦਾਂ ਬੀਜ ਕੇ ਗਿਆ। ਮੈਂ ਭਾਈ ਰੇਰੂ ਲਿਆਓ, ਮੈਂ ਬੀਜ ਦਿੰਦਾ ਜੇ ਟਾਈਮ ਨਹੀਂ ਹੈਗਾ।
ਅੱਛਾ
ਪੁੱਛੋ ਨਹੀਂ, ਪੁੱਛੋ ਤੁਸੀਂ।
ਹਾਂ, ਫਿਰ ਇਹਨੇ ਮੈਨੂੰ ਦੱਸਿਆ ਨਹੀਂ। ਇਹਨੇ ਮੈਨੂੰ ਪੁੱਛਦਾ ਰਿਹਾ, ਕਹਿੰਦਾ ਤੂੰ ਕਣਕ ਬਜਾਉਣੀ ਕਿ ਨਹੀਂ? ਨਹੀਂ ਦੱਸ ਫਿਰ ਮੈਂ ਹੱਥ ਖੜੇ ਕਰ, ਮੈਂ ਮੈਂ ਕਰਦਾ ਆਪੇ ਹੀਲਾ ਆ ਤਾਂ ਹੀ ਬਸ ਠੀਕ ਆ ਫਿਰ।
ਹਾਂ, ਮੈਂ ਕਿਹਾ ਤਾਂ ਜੀ, ਮੈਂ ਕਿਹਾ ਜਾਓ।
ਫਿਰ ਉਹ ਤੁਹਾਡੀ ਉਹ ਬੋਲੀ ਬੋਲਦਾ ਤਾ ਬਾਈ ਉਹ। ਠੀਕ ਹੈ ਠੀਕ ਹੈ ਠੀਕ ਹੈ।
ਮੈਂ ਕਿਹਾ ਹੁਣ ਮੈਂ ਤਾਂ ਅੱਗ ਵੀ ਨਹੀਂ ਲਾਈ ਅਸੀਂ ਵਾਰ।
ਆਹੋ ਪਿੱਛੇ ਤਾਂ ਮਾੜਾ ਮੋਟੇ ਚ ਮੈਂ ਕਹਿੰਦਾ ਢੇਰੀਆਂ ਜੀ ਫੂਕੀਆਂ ਵੀ ਤੀ ਹੈ ਨਾ।
ਹਾਂ ਜੀ, ਹਾਂ ਹਾਂ, ਢੇਰੀਆਂ ਫੂਕੀਆਂ ਨੇ ਐਤਕੀ ਤਾਂ ਫੂਕੀਆਂ ਨਹੀਂ ਜੀ।
ਇਸ ਵਾਰ ਤਾਂ ਇਸ ਵਾਰ ਤਾਂ ਤਕਰੀਬਨ ਬਾਈ ਮੈਂ ਕਹਿੰਦਾ ਵੀ ਦੋ ਕੁ ਪਰਸੈਂਟ ਲੋਕਾਂ ਨੇ ਕਿਤੇ ਕਿਤੇ ਧੂੰਆਂ ਜਾ ਉੱਠਿਆ
ਹਾਂ ਜੀ, ਕਿਤੇ ਕਿਤੇ ਲਾਈ ਹੈ ਜੀ। ਉਹ ਵੀ ਭਗਵੰਤ ਮਾਨ ਕਹਿੰਦਾ ਦਿੱਲੀ ਧੂੰਆਂ ਜਾਂਦਾ ਨਹੀਂ ਪੰਜਾਬ ਦਾ ਜੀ।
ਤਾਂ ਲਾਤੀ ਐ।
ਹਾਲਾਤ
ਇਹ ਵੀ ਗੱਲ ਤਾਂ ਨਹੀਂ ਸੁਣਾਉਂਦੇ ਬਾਈ। ਵਿੱਕੀ ਤਾਂ ਨਿਕਲ ਗਿਆ ਉਧਰ ਨੂੰ, ਇਹ ਜਾਊ ਹੁਣ ਪਿੰਡ ਨੂੰ ਮੈਨੂੰ ਲੱਗਦਾ ਸਿੱਧਾ ਹੀ।
ਠੀਕ ਹੈ।
ਹਾਂ ਆ ਗਿਆ, ਲੈ ਲਿਆ ਮੋੜ ਲਿਆ ਉਹਨੇ ਦੇਖ ਕੇ। ਭਾਈ ਤੇਰੇ ਡੋਲਾ ਪਾ ਦਿੰਦੇ ਆ, ਪਹਿਲਾਂ ਹੀ ਦੇਖ ਲੈ।
ਮੈਂ ਕੋਈ ਨਾ ਜੀ, ਪਾ ਦਿੰਦੇ ਤੁਸੀਂ ਥੋੜਾ ਜਿਹਾ ਪਹਿਲਾਂ ਆ ਗਏ ਜੀ, ਨਹੀਂ ਤਾਂ ਕਢਵਾ ਦੇਣੀ ਸੀ।
ਗੱਲ ਵੀ ਠੀਕ ਹੈ। ਆਹੋ। ਬਸ ਆ ਤੇਰੇ ਕੋਲ ਬਾਈ ਆ ਆ ਵੀ ਮਾਰਨੇ ਦੀ ਕਿਆ ਲੋੜ ਸੀ ਤੈਨੂੰ ਪਹਿਲਾਂ ਥੱਲੇ?
ਇਹ ਜੀ ਜਾਣ ਕੇ ਮਾਰਿਆ ਜੀ, ਫਿਰ ਟਰੈਕਟਰ ਵਾਲਾ ਤੁਰੀ ਜਾਂਦਾ ਜੀ।
ਹਾਂ ਇਹ ਗੱਲ, ਪਰ ਨਹੀਂ ਐਡੇ ਬੜੇ ਟਰੈਕਟਰ ਨੂੰ ਬਾਈ ਕੋਈ ਫਰਕ ਨਹੀਂ ਹੈਗਾ ਯਾਰ।
ਹਾਂ, ਫਰਕ ਤਾਂ ਨਹੀਂ ਹੈ ਜੀ ਫਿਰ ਉੱਧਰ।
ਹੁਣ ਤਾਂ ਦੇਖ ਨਾ ਨਾਰਮਲ ਚੱਲਦਾ ਵੈਸੇ, ਉਹੀ ਰੇਸ ਬਾਈ ਤਾਂ ਜ਼ਿਆਦਾ ਦਿੱਤੀ ਵੀ ਥੋੜੀ ਜਿਹੀ, ਨਾਲੇ ਗੇਅਰ ਥੋੜਾ ਜਿਹਾ ਇੱਕ ਨੰਬਰ ਬੜਾ ਲਾ,
ਦੋ ਨੰਬਰ 'ਤੇ ਚੱਲਦੇ ਆ ਜੀ,
ਫਿਰ ਤਿੰਨ ਨੰਬਰ 'ਚ ਚਲਾ।
ਤਿੰਨ 'ਚ ਜ਼ਿਆਦਾ ਦੌੜਦਾ ਜੀ।
ਨਹੀਂ ਇੰਨਾ ਨਹੀਂ ਦੌੜਦਾ, ਮੈਂ ਦੇਖਿਆ ਨਹੀਂ। ਤੂੰ ਫਿਰ ਐਂ ਕਰੀ, ਟਰਾਈ ਕਰਕੇ ਦੇਖੀ ਅਗਲੇ ਖੇਤ 'ਚ ਬਾੜ ਕੇ ਇੱਕ ਇੱਕ ਅੱਧਾ ਗੇੜਾ ਤਿੰਨ ਨੰਬਰ 'ਚ ਲਾਈ, ਫਿਰ ਜਦ ਬਾਅਦ ਵਿੱਚ ਜੰਮ ਦੇਖੂੰਗਾ ਤੂੰ, ਫਿਰ ਜੰਮ ਵਿੱਚ ਦੇਖੀ ਵੀ ਤੂੰ ਯਾਰ ਤਿੰਨ ਨੰਬਰ 'ਚ ਸਹੀ ਜੰਮਿਆ ਕਿ ਦੋ ਨੰਬਰ ਵਾਲਾ ਸਹੀ ਜੰਮਿਆ।
ਅੱਛਾ ਜੀ, ਹਾਂ, ਇਹ ਵੀ ਦੇਖ ਲੈਂਦੇ ਜੀ ਫਿਰ ਟਰਾਈ।
ਟਰਾਈ ਇੱਕ ਇੱਕ ਗੇੜਾ ਤਾਂ ਕਰ ਸਕਦਾ ਨਾ।
ਹਾਂ, ਇੱਕ ਕਿਉਂ ਵੱਧ ਕਰ ਦਾਂਗੇ।
ਹਾਂ ਹਾਂ
ਬਾਬਾ ਜੀ ਕੱਢੋਗੇ ਬੱਟਾ? ਮੈਂ ਤਾਂ ਕਿਹਾ ਬਾਬਾ ਜੀ ਲੱਗੇ ਬੱਟਾ ਕੱਢਣ।
ਪਾਣੀ ਕਢਾ ਲਾ, ਕਣਕ ਬਾਅਦ ਚ ਬੀਜੀ, ਟਾਈਮ ਨਹੀਂ ਮੇਰੇ ਕੋਲ।
ਗੱਲ ਤਾਂ ਠੀਕ ਆ।
ਮੈਂ ਕਿਹਾ ਬੰਪਰ ਦੇਖ ਬਾਈ ਨੇ ਬੰਪਰ ਕਿੰਨਾ ਵਧੀਆ ਤਿਆਰ ਕਰਿਆ ਵਾ।
ਪਿਛਲੇ ਸਾਲ ਆਪਾਂ ਤਿਆਰ ਲੱਗੇ ਵੇ ਤੇ ਕਰਨਾ ਹੈ।
ਇਹਦੀ ਮੈਂ ਕਰਿਆ ਹੈ
ਅੱਛਾ ਤਾਂ ਮੂਰ ਉਹ ਵੀ ਪਿੱਛੇ ਉਹ ਵੀ ਮੂਰੇ ਟੰਗ ਲਈ।
ਵਿੱਚੇ ਟੰਗ ਲਈ।
ਠੀਕ ਹੈ ਠੀਕ ਹੈ, ਵਜਨ ਵਧਾ ਲਿਆ, ਵਧੀਆ ਹੋ ਗਿਆ ਕੰਮ ਇਹ ਤਾਂ। ਹੁੱਕ ਵੀ ਟੰਗ ਲਈ ਜਿਹਦੇ ਵਿੱਚ ਟਰਾਲਾ ਪਾਉਂਦੇ ਹੁੰਦੇ ਪਿੱਛੇ ਵਿੱਕੀ
ਤਾਂ ਹੀ ਤਾਂ ਤੀਹ ਕਿਲੋ ਦੀ ਉਹ ਬਾਈ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਹੋਰ ਜੀ,
ਕਹਿੰਦੇ ਝਾੜ ਬਹੁਤ ਨਿਕਲਿਆ ਐਤਕੀ ਤੇਰਾ।
ਬਾਈ ਇਹਦੇ
ਝਾੜ ਵਧੀਆ
ਹਾਂ ਹਾਂ,
ਧੰਨ ਧੰਨ ਹੋ ਗਈ ਹੋਰ ਕਿਆ।
ਪੈਂਤੀ ਚ ਉੱਪਰਲਾ ਪੰਜ ਆ ਗਿਆ ਜੀ, ਥੱਲੇ ਵਾਲਾ ਰੁਕ ਗਿਆ ਜੀ।
ਨਹੀਂ ਉਹ
ਥੱਲੇ ਵਾਲਾ ਆਪਾਂ ਟਰਾਲੇ 'ਚ ਮੁੜਿਆ ਫੱਕ ਗਿਆ।
ਸਾਰਿਆਂ ਦੇ ਆਈ ਆ। ਇਹ ਨਾਲੇ ਬਲੈਰੋ ਲੈਣ ਨੂੰ ਫਿਰਦਾ ਤਾ ਹੁਣ ਨਵੇਂ ਵਾਲੀ ਤਾਂ।
ਲੈਂਦੇ ਜੀ, ਹਲੇ ਪੈਸੇ ਨਹੀਂ ਬਚੇ ਜੀਰੀ ਚ।
ਉਹ ਤੇਰਾ ਭਲਾ ਹੋ ਜੇ, ਇਹ ਵੀ ਰੋਂਡੀ ਹੋ ਬਸ।
ਉਮੀਦ ਤਾਂ ਮੈਂ ਵੀ ਡਰਾਈਵਰ ਦੀ ਲਾਈ ਬੈਠਾ ਤਾ, ਪੈਸੇ ਨਹੀਂ ਬਚੇ ਜੀ ਦੀ ਸਾਲਾ ਵੀ ਡਰਾਈਵਰ ਲਿਆਉਂਗਾ।
ਜੀਰੀ ਚ ਪੈਸੇ ਨਹੀਂ ਬਚੇ ਜੀ ਬਸ।
ਗੱਲ ਤਾਂ ਸੋਲਾਂ ਆਨੇ ਆ ਬਾਈ, ਠੇਕੇ ਵੀ ਦੇਣੇ ਬਹੁਤ ਮੁਸ਼ਕਲ ਹੋਏ।
ਯਾਰ ਆਹ ਜਿਹੜੀ ਆਪਾਂ ਹੱਸ ਕੇ ਗੱਲ ਕਰਦੇ ਨਾ, ਇਹ ਇਹ ਪਰਮਾਤਮਾ ਵੱਲ ਤੇ ਹੈ ਆਨੰਦ ਆ ਵੀ ਚਾਹੇ ਨਹੀਂ ਵੀ ਨਿਕਲੀ ਕੋਈ
ਹਾਂ ਨਹੀਂ ਦੁਖੀ ਹੋ ਫਿਰਦੇ ਬਾਈ,
ਆ ਖੁਸ਼ੀ ਆ
ਨਹੀਂ, ਖੁਸ਼ੀ ਆ ਵੀ ਹਾਂ ਚੱਲ ਕੋਈ ਨਹੀਂ ਯਾਰ, ਜੋ ਦੇਤਾ ਪਰਮਾਤਮਾ ਨੇ ਦੇਤਾ।
ਚੱਲ ਜੋ ਹੈਗਾ ਠੀਕ ਹੈ।
ਯਾਰ।
ਜੇ ਉਹੀ ਉੱਥੇ ਜਾ ਕੇ ਹਸਪੀਟਲ 'ਚ ਪੈ ਕੇ ਗਲੂਕੋਸ ਲਵਾਈ ਜਾਈਏ ਵੀ ਸਾਲਾ ਕੁਛ ਮਿਲੇ ਹੀ ਨਹੀਂ, ਉਹ ਬਚੇ ਹੀ ਨਹੀਂ, ਸਰੀਰਾਂ ਨੂੰ ਰੋਗ
ਲਵਾ ਲਿਆ, ਕੁਛ ਮਿਲਿਆ ਨਹੀਂ, ਫੇਰ ਫੇਰ ਕਿਆ ਕਰੂਗੇ? ਸਗੋਂ ਹੋਰ ਜਾਣੇ ਕੋਲੋਂ, ਹੋਰ ਜਾਣੇ ਕੋਲੋਂ
ਕੋਲ ਤੇ ਹੋਰ ਜਾਣੇ ਆ। ਹਾਂ
ਰੋਗ ਲਵਾ ਲਈਏ ਸਰੀਰਾਂ ਨੂੰ, ਉਹਦਾ ਵੀ ਕੋਈ ਸਵਾਦ ਨਹੀਂ ਸਾਲਾ।
ਉਹਦਾ ਵੀ ਕੋਈ ਨਹੀਂ, ਚਲੋ ਵਾਧੂ ਆ ਜੀ।
ਜੋ ਦੇ ਦਿੱਤਾ ਪਰਮਾਤਮਾ ਨੇ ਐ ਇੱਕ ਇੱਕ ਪਰਮਾਤਮਾ ਵੱਲ ਤਾਂ ਬਖਸ਼ਿਸ਼ ਹੈਗੀ ਆਪਾਂ ਨੂੰ ਵੀ ਆਪਾਂ ਆਪਣਾ ਸਾਲ ਦਾ ਰਾਸ਼ਨ ਢੋਲਾਂ 'ਚ ਪਾ ਕੇ ਰੱਖ ਲਓ,
ਪਾ ਕੇ ਰੱਖ
ਹਾਂ
ਉਹਦੇ ਜੋਗਾ ਆਪਾਂ ਨੂੰ ਪਹਿਲਾਂ ਹੀ ਕਰ ਦਿੰਦਾ, ਉੱਥੇ ਹੀ ਆਪਾਂ ਮਾਰ ਨਹੀਂ ਖਾਂਦੇ ਬਸ ਵੀ ਆਟਾ ਤੇ ਆਟੇ ਜੋਗੇ ਆਪਾਂ ਹੈਗੇ, ਸਾਡਾ ਲੂਣ ਮਿਰਚ ਹਾਂ
ਪਹਿਲੇ ਕਰ ਦਿੰਦੇ ਇਹ ਤਾਂ ਹੈ। ਤਾਂ ਹੀ ਕਿਹਾ ਖਾਣ ਜੋਗੀ ਵਾਧੂ ਆ।
ਹੂੰ
ਤਾਂ ਹੀ
ਜਿਹੜੀ ਆ ਜਿਹੜਾ ਸ਼ੌਂਕ ਪੂਰੇ ਕਰਨੇ ਉਹਨਾਂ ਜੋਗੀ ਨਹੀਂ ਹੋਈ ਹੈਗੀ।
ਉਹ ਕੋਈ ਗੱਲ ਨਹੀਂ, ਆ ਵੀ ਆ ਵੀ ਸ਼ੌਂਕ ਹੈ ਆਪਣਾ ਹੀ ਕਿਸਮ
ਚੱਲ ਕੋਈ ਨੀ, ਆਏ ਸ਼ੌਂਕ
ਹੈ ਤਾਂ ਕਰ ਕੰਮ ਤਾਂ ਸ਼ੌਂਕ ਗਲੇ ਆ।
ਦਾ ਆਪਣਾ, ਆ ਵੀ ਸ਼ੌਂਕ ਦਾ ਹੀ ਆ।
ਹਾਂ
ਹਾਂ, ਇਹ ਗੱਲ ਮੰਨਦਾ ਮੈਂ ਤੁਹਾਡੀ।
ਹਰੇਕ ਤਰ੍ਹਾਂ ਦਾ, ਹਰੇਕ ਦਾ ਸ਼ੌਂਕ ਆ
ਹਾਂ
ਹਾਂ,
ਜੀ, ਆਪਣਾ ਸ਼ੌਂਕ ਇਹ ਆ।
ਇੱਥੇ ਟਾਈਮ ਪਾਸ ਹੁੰਦਾ ਆਪਾਂ
ਆ ਵੀ ਦੇਖ ਲੈ ਵਿਚਾਰੇ ਚੱਟੇ ਚੱਟੇ, ਦੇਖਦਾ ਕਿੰਨੀ ਫਸਲ ਉੱਗ ਗਈ ਤੇਰੇ ਖੇਤ ਵਿੱਚ ਆ।
ਇਹ ਵੀ ਸ਼ੌਂਕ ਪੂਰਾ ਕਰ ਰਹੇ ਵਿਚਾਰੇ।
ਇਹ ਵੀ ਉਹ ਇੱਧਰ ਕਿੰਨੇ ਬੈਠੇ ਬਗਲੇ ਬਗਲੇ ਹੋ ਗਏ।
ਹੈਂ
ਨਾ, ਇਹ ਵੀ ਡੀਕਦੇ ਵੀ ਕਦ ਘੁੰਮੂ ਇਹਦੇ ਤੇ ਕੁਛ ਅਸੀਂ ਵੀ ਹਾਂ
ਕੁਛ ਲੱਭੂਗਾ
ਹਾਂ,
ਸਵੇਰ ਤੇ। ਵੈਸੇ ਇੱਕ ਗੱਲ ਹੈਗੀ ਹੈ, ਕਹਿੰਦੇ ਅਹ, ਬੰਗਲਾ ਇੱਕ ਲੱਤ ਭਰ ਖੜਦਾ ਹੁੰਦਾ ਪਾਣੀ 'ਚ ਐਂ ਹੈਂ, ਪਤਾ ਨਹੀਂ ਹੁਣ ਗੱਲ ਆ ਸੱਚ ਹੈ ਕਿ ਨਹੀਂ।
ਇਹ ਵੀ ਹੂੰ।
ਨਾ ਹੈਗਾ, ਮੈਂ ਦੇਖਿਆ ਦੇਖਿਆ ਖੜਦਾ
ਹੈਂ ਖੜਦਾ ਤਾਂ ਹੈਗਾ ਵੀ ਕਹਿੰਦੇ ਮਛਲੀ ਆਉਂਦੀ ਫਿਰ ਇਹਦੇ ਪੈਰਾਂ ਨੂੰ ਉਹ ਲਾਉਣ ਵੀ ਬੜਾ ਤਕੜਾ ਭਗਤ ਹੈ, ਭਗਤੀ ਕਰਦਾ, ਇੱਕ ਲੱਤ ਭਰ ਖੜਾ ਇਹ ਫੜ ਲੈਂਦਾ ਫਿਰ।
ਫੇਰ ਫੜ ਲੈਂਦਾ ਫੜ ਲੈਂਦਾ ਧੌਣ ਧੌਣ ਤੋਂ ਫੜ ਲੈਂਦਾ, ਕਹਿੰਦਾ ਆ ਜਾ ਤੇਰੀ ਭਗਤੀ ਪੂਰੀ ਕਰਾਂ।
ਤੈਨੂੰ ਟਿਕਾਉਂਦਾ ਮੱਥਾ, ਆ ਜਾ।
ਗੱਲ ਤਾਂ ਸੱਚੀ ਆ, ਮੈਂ ਦੇਖਿਆ ਖੜਾ ਖੜਦਾ
ਨਾ ਨਾ ਖੜਦਾ ਹੈ ਵੀ ਉਹ ਮੱਛੀ ਦੇਖਦੀ ਵੀ ਇਹ ਤਾਂ ਮੈਂ ਬੜਾ ਤਕੜਾ ਭਗਤ ਆ ਵੀ ਇੱਕ ਲੱਤ ਭਰ ਖੜਾ ਭਗਤੀ ਕਰਦਾ।
ਤਾਂ ਹੀ ਕਾਬੂ ਆਂਦਾ ਸ਼ਿਕਾਰ ਅਗਲੇ ਦਾ।
ਕਿੰਨੇ ਘੰਟੇ ਚੱਲ ਗਿਆ ਬਾਈ?
ਘੰਟੇ ਤਾਂ ਚੱਲ ਗਿਆ ਹੋਣਾ ਜੀ, ਮੈਨੂੰ ਲੱਗਦਾ
ਸੌ ਸੂ ਦੇ ਕਰੀਬ।
ਵੱਧ ਗਿਆ ਹੋਣਾ ਸੌ ਇੱਕ ਸੌ ਅਠਾਹਠ ਜੀ।
ਠੀਕ ਹੈ ਫਿਰ ਤਾਂ।
ਫਿਰ ਤਾਂ ਕੰਮ ਪੂਰਾ ਲਿਆ।
ਕੰਮ ਚੱਲਦਾ ਹੀ ਹੈ ਜੀ ਹੁਣ ਵੀ, ਫਿਰ ਪਿਛਲੀ ਵਾਰੀ ਵੀ ਚੱਲਿਆ
ਹਾਂ
ਦੂਏ ਨੂੰ ਨਹੀਂ ਕੱਢਦਾ ਹੁਣ ਫਿਰ?
ਆਣੇ ਵਾਲਾ ਜੀ ਦੂਆ ਵੀ ਵਾਹ ਕੇ ਉਹੀ ਗਿਆ ਤਾ ਜੀ।
ਅੱਛਾ, ਉਹ ਮੂਹਰੇ ਮੂਹਰੇ ਕਰ ਗਿਆ ਤਾ ਕੰਮ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕਿਹੜਾ ਬੀਜ ਬੀਜਣ ਲੱਗਿਆ ਹੁਣ?
ਉਨੱਤੀ ਸਤਾਹਠ ਹੈ ਜੀ।
ਤੀਹ ਉਨੱਤੀ ਸਤਾਹਠ,
ਉਨੱਤੀ ਸਤਾਹਠ,
ਹਾਂ ਜੀ, ਉਹੀ ਆ ਪਹਿਲਾਂ ਵਾਲਾ ਜੀ,
ਉਨੱਤੀ ਸਤਾਹਠ ਵੀ ਠੀਕ ਹੈ, ਇਹ ਤਾਂ ਬਹੁਤ ਪੁਰਾਣਾ ਬੀਜ ਆ ਇਹ।
ਤੀਹ ਛਿਆਸੀ ਵੀ ਠੀਕ ਹੈ, ਉਨੱਤੀ ਸਤਾਹਠ ਵੀ ਠੀਕ ਹੈ।
ਮੈਂ ਉਹੀ ਬੀਜ ਤਾਂ ਮੈਂ ਤਾਂ ਘਰ ਵਾਲਾ ਹੀ ਰੱਖਿਆ ਹੋਇਆ ਜੀ ਬੀਜ।
ਹਾਂ
ਮੈਂ ਤਾਂ ਅੱਠ ਸੌ ਛੱਬੀ ਬੀਜਿਆ ਕੁਛ ਤੇ ਤੀਹ ਛਿਆਸੀ ਬੀਜਿਆ ਉਰੇ।
ਚੱਲ ਜੇ ਉੱਧਰ ਵਧੀਆ ਰਿਹਾ ਉੱਧਰ ਵਟਾ ਲਵਾਂਗੇ।
ਹਾਂ, ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ। ਅੱਠ ਸੌ ਛੱਬੀ ਵਾਲਾ ਤਾਂ ਕੋਈ ਰੌਲਾ ਹੀ ਨਹੀਂ, ਜਦ ਮਰਜ਼ੀ ਬਾਈ।
ਉਹ ਤਾਂ ਕੋਈ ਨਹੀਂ, ਬੀਜ ਅੱਕਣੀ ਆ, ਬੀਜ ਤਾਂ ਇੱਕਣੀ ਜਮਾ ਹੋਣੇ ਆ, ਚਾਹੇ ਮੇਰੇ
ਹੂੰ
ਹਾਂਜੀ,
ਤੇ ਲੈ ਲਿਆ ਮੈਂ ਤੇਤੇ ਲੈ ਲਿਆ। ਜਾਣੀ ਇੱਕ ਗੱਲ ਆ, ਜਿਹੜੀ ਕਣਕ ਵਧੀਆ ਹੋਵੇ ਉਹਦੇ ਚੋਂ ਬੀਜ ਰੱਖੇ।
ਆਹੋ ਚੋਂ ਰੱਖਣਾ ਚਾਹੀਦਾ
ਹਾਂ ਜਿਹਦੇ 'ਚ ਗੁੱਲੀ ਡੰਡਾ ਨਾ ਹੋਵੇ, ਉਹ
ਹੂੰ
ਬੀਜ ਤਾਂ ਇਹ ਵੀ ਵਧੀਆ ਤਾ ਜੀ ਪਿਛਲੀ ਵਾਰੀ ਠੀਕ ਤਾਂ ਝਾੜ।
ਬਿਮਾਰੀ ਰਹਿਤ ਹੋਵੇ, ਬਿਮਾਰੀ ਰਹਿਤ ਹੋਵੇ।
ਹੂੰ
ਚੱਲ
ਚੱਲੀਏ ਵਿੱਕੀ ਫਿਰ।
ਜਾ ਕੇ ਹੀ ਸਰਨਾ ਭਾਈ, ਇਹ ਤਾਂ ਬਾਈ ਨੇ ਤਾਂ ਆਪਣਾ ਅੱਜ ਕੰਮ ਖਿੱਚਣਾ।
ਹੂੰ ਠੀਕ ਹੈ ਜੀ। ਖਿੱਚਣਾ ਖਿੱਚਣਾ ਨੇ।
ਵਾਹ ਕੋਈ ਨਾ ਜੀ, ਚੱਲ ਹੀ ਜਾਣਾ ਇਹਦਾ ਕੰਮ ਏਦਾਂ ਹੀ ਜੀ। ਕਦੇ।
ਹੂੰ
ਉੱਧਰ ਤੇ ਆਪਾਂ ਆਉਣਾ ਹਨਾ। ਮੈਂ ਕਿਹਾ ਉੱਥੇ ਨਿੱਪਲ ਹੈਗੇ ਆ।
ਨਿੱਪਲ ਲੈ ਲਓ, ਲੈ ਲਓ, ਨਾਲੇ ਲੈ ਲਓ, ਲੈ ਲਓ।
ਲੈ ਕੇ ਜਾਣਾ ਦੀਦੀ ਇਹ। ਜਸਮੀਨ ਇੱਧਰ ਫੋਨ ਫੋਨ ਪਾਣਾ।
ਆ ਲੈ ਲਓ। ਮੈਂ ਤਾਂ ਫੋਨ ਸੰਭਾਲ ਲਿਆ ਚੌਥਾ ਏ।
ਹਾਂ ਹਾਂ ਹਾਂ, ਫੋਨ ਵਾਲੇ ਫੜ ਲਓ। ਫੋਨ ਮੈਂ ਤਾਂ ਆਪਣਾ ਉਧਰ ਫੜਾਇਆ।
ਕੋਈ ਨਾ, ਮੈਂ ਵੀ ਦੋ ਦਿਨ ਬੀਜੀ ਆ, ਨੌ ਤਰੀਕ ਨੂੰ ਆਪਾਂ ਨੇ ਦੋਨਾਂ ਨੇ ਇਕੱਠੀਆਂ ਹੋ ਜਾਣਾ ਆ।
ਲਿਆ ਵੀ ਫੜਾ ਦੋ ਮੈਨੂੰ, ਮੈਂ ਇਕੱਲਾ ਫੋਨ ਸੰਭਾਲਣ ਵਾਲੇ ਦਿਨ ਲਾਇਆ।
ਨਾਨੀ ਕੋਲ ਆਈ ਹੋਣਾ
ਆਪਣੇ ਪਛਾਣ ਕੇ ਲੈ ਜਾਓ, ਮੇਰੇ ਤੇ ਹੋਰ ਸੰਭਾਲੇ ਜਾਂਦੇ ਸੀ।
ਜਾਣਾ ਮੈਂ।
ਮੈਂ ਨਹੀਂ ਮੈਂ ਦਿੰਦਾ।
ਨਾ। ਅਸੀਂ ਦੋ ਮੈਂ ਦੋ ਦਿਨ ਮੈਂ ਵੀ ਬੀਜੀ ਰਹਿਣਾ, ਇਸ ਕਰਕੇ ਨਾ ਆ ਨਾਨੀ ਕੋਲ ਇਹਨੇ ਵੀ ਨਹੀਂ ਆਉਣਾ।
ਆਏ ਇਹ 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 ਪਾ ਇਹ ਪਾਣੀ ਕਰਾ ਦੇ, ਦੇਖ ਮੈਨੂੰ ਪਾਣੀ ਕਰਾ ਦੇ।
ਮੈਂ ਤਾਂ ਆਪ ਕਰਨ ਲੱਗੀ।
ਖੜ ਜਾ ਲੈ ਓਏ।
ਉਹ ਵੀ ਆ ਗਈ।
ਇਹ ਅੱਜ ਚੱਲੀ ਆ ਆਪਣੇ ਘਰ ਨੂੰ।
ਕੁਝ ਪਿੱਛੇ ਨਹੀਂ ਵੜਨਾ। ਚਲ ਬਸ।
ਬਸ ਕਰ।
ਕਰਤਾ ਨਹੀਂ ਹਲਾ, ਹੋਰ ਕਿਵੇਂ ਕਰਨੀ ਹੁਣ? ਕਰਤਾ ਨਹੀਂ, ਚੱਲ।
ਮੇਰੀ ਗੱਡੀ 'ਚ ਚੱਲ ਚੱਲ।
ਚਲੋ ਫਿਰ ਉਹ।
ਇਹ ਪਰ ਬਾਪ ਦਾ ਵੀ ਦਿਲ ਦਾ ਟੁਕੜਾ ਹੀ ਹੈ।
ਆਏ ਕਿੱਦਾਂ ਮੂੰਹ ਬਾਗ ਬਾਦਸ਼ਾਹ ਦਾ ਵਿੱਦਿਆ ਤਾਂ।
ਸਾਰਿਆਂ ਦਾ ਮੋਹ।
ਅੱਜ ਮੈਂ ਇਹਦੇ ਕੱਪੜੇ ਪਾਉਂਦੀ ਤੀ, ਆਹ ਹੱਸ ਕੇ ਦਿਖਾਉਂਦੀ ਤੀ ਮੈਨੂੰ।
ਹੱਸਣਾ ਚਾਹੀਦਾ, ਹੱਸਦੀ ਹੋ ਰਹੇ, ਹੋਰ ਕਿਆ ਚਾਹੀਦਾ।
ਨਜ਼ਰ ਨਾ ਲੱਗ ਜੇ।
ਹਾਂ।
ਚਲੋ ਜੀ, ਲੈ ਵੀ ਆ ਲੈ ਬਈ ਤੇਰੀ ਸਭ ਤੋਂ ਵੱਡੀ ਜ਼ਿੰਮੇਵਾਰੀ।
ਬਿਲਕੁਲ ਜੀ ਬਿਲਕੁਲ। ਉਹ ਲੱਡੂ।
ਹੁਣ ਜਾਣੀ ਕਿ ਤੁਹਾਡੀ ਰਾਤਾਂ ਦੀਆਂ ਨੀਂਦਾਂ ਉੜ ਗਈਆਂ।
ਹਾਂ, ਹੁਣ ਹੁਣ
ਮੈਨੂੰ ਪਰਸੋਂ ਕਿਆ ਕਹਿੰਦਾ, ਕਹਿੰਦਾ ਪਤਾ ਨਹੀਂ ਤੁਹਾਡੇ ਝੂਲੇ 'ਚ ਕਿੱਦਾਂ ਪਾਣੀ ਆ, ਮੁੰਡਾ ਝੂਲਾ ਉਲਟਾ ਦਿੰਦਾ, ਕਿੰਨਾ ਸ਼ੈਤਾਨੀ ਕਰਦਾ ਉਹ।
ਝੂਲਾ ਨਾ ਗਲਤ ਰਹੇ ਹੋ ਗਿਆ ਜੀ, ਉਹ ਉਹ ਇੱਕ ਪਾਸੇ ਨੂੰ ਪਲਟ ਜਾਂਦਾ।
ਉਹ ਨਹੀਂ, ਉਹ ਵੀ ਛਾਲਾਂ ਬਹੁਤ ਮਾਰਦਾ।
ਦੱਸਾਂ ਕਿਆ ਹੈ, ਜੇ ਨਿਆਣਾ ਇੱਕ ਪਾਸੇ ਨੂੰ ਪਾਊਗਾ ਤਾਂ ਉਹਨੇ ਉਲਟਣਾ ਹੀ ਆ।
ਹਾਂ, ਇਹ ਤਾਂ।
ਪੈਂਦਾ ਨਹੀਂ ਨਾ ਸਿੱਧਾ ਇੱਕੋ ਪਾਸੇ ਨੂੰ, ਉਲ- ਕਹਿੰਦਾ ਉੱਠ ਕੇ ਖੜਾ ਹੋ ਜਾਵਾਂ ਮੈਂ, ਉਹਨੇ ਤਾਂ ਗੇਰਨਾ ਹੀ ਆ।
ਉਹ ਕੁਛ ਨਾ ਜ਼ਿਆਦਾ ਹੀ
ਜ਼ਿੰਮੇਵਾਰੀ ਦਾ ਪਤਾ ਨਹੀਂ।
ਚਲੋ ਚੱਲੀਏ ਫਿਰ।
ਮੁੰਡੇ ਹੁੰਦੇ ਹੀ ਤੇਜ਼ ਆ, ਕੁੜੀਆਂ ਸਾਊ।
ਕੁੜੀਆਂ ਸਾਊ ਹੁੰਦੀਆਂ।
ਨੂਰ ਕਿੰਨੀ ਸਾਊ ਆ।
ਦੇਖੋ ਦੇਖੋ ਦੇਖੋ।
ਨੂਰ ਨੇ ਤਾਂ ਬੜੀ ਭੈਣ ਵਾਲੇ ਪੂਰੇ ਫਰਜ਼ ਨਿਭਾਉਣੇ ਆ।
ਅੱਧਾ ਮਨਕੀਰਤ ਜੇ ਜ਼ਿਆਦੀ ਕਰਦਾ ਤਾਂ ਫਿਰ ਐਂ ਕਰਕੇ ਲਾ ਦਿੰਦੀ ਉਹਦੇ।
ਜੈਸਮੀਨ, ਪਾਵਰ ਬੈਂਕ ਤੇਰਾ?
ਨਹੀਂ, ਉਰੀ ਹੈ।
ਲੈਣਾ ਲੋੜ ਤਾਂ ਨਹੀਂ।
ਚਲੋ ਭਾਈ।
ਉਹ ਚਾਰਜਿੰਗ ਲੈ
ਹਰਗੁਣ ਦੀ ਅੱਜ ਫਸਟ ਐਂਟਰੀ ਆ ਜੀ ਦਾਦਕਿਆਂ ਚ।
ਹਾਂ।
ਹੂੰ।
ਤੇ ਉਡੀਕਦੇ ਆ ਸਾਰੇ ਖੜੇ।
ਹਾਂ ਭਾਈ, ਪਾ ਲੈਣ ਤੇ ਪਾ ਲੈਣ ਨੂੰ।
ਦਾਦਕੇ ਵੀ ਪੰਜ ਮਿੰਟ ਚ ਪਹੁੰਚ ਜਾਣਾ।
ਹਾਂ।
ਇੱਕ ਗਾਣਾ ਨਹੀਂ ਮੁੱਕਣਾ, ਆਪਾਂ ਫੂਡ ਪਹੁੰਚ ਜਾਣਾ।
ਉਹਨੇ ਇਹਨਾਂ ਨਾਲ ਬਹਿ ਕੇ ਜਾਣਾ।
ਮੈਂ ਤੈਨੂੰ ਕਹਿੰਦਾ ਫੜਾ ਦੇ ਉਹਨੂੰ, ਲੈ ਲੂਗੇ ਪੰਜ ਮਿੰਟ ਤੇ।
ਤੁਸੀਂ ਸਮਾਨ ਕੋਈ ਵੀ ਨਹੀਂ ਲੈ ਜਾਣਾ ਐ, ਵਿਹਲੇ ਜਾਂਦੇ ਜਾਂਦੇ।
ਲਿਆ ਤੂੰ ਚੱਕ ਲੈ ਸਮਾਨ।
ਔਰ ਆਇਆ ਮੈਂ।
ਜੁੱਤੀ ਕਿੱਥੇ ਖੋਲੀ ਨਾ?
ਕਰਨ ਆਹੀ ਪਾ ਲੈ ਯਾਰ, ਆ ਦੇ।
ਆ ਪਈ, ਆ ਦੇ ਪਈ।
ਆਹ ਪਾ ਲੈ।
ਉਹ ਨਾ ਮੈਂ ਰੱਖੀ ਉਹਨੇ ਜੁੱਤੀ, ਉਹ ਦੇਖ ਪਈ, ਉਹ ਦੇਖੋ ਹੋਰ ਬਣ।
ਉਹੀ ਮੰਗਦਾ ਉਹ।
ਆਇਆ ਮੜਾ ਜਾ।
ਆ ਗਿਆ, ਲਓ ਜੀ ਲਓ।
ਮੂੰਹ ਮਿੱਠਾ ਕਰ ਲੈਣਾ।
ਮੂੰਹ ਮਿੱਠਾ ਲੈ ਕੇ ਆਉਣਾ? ਕਿਆ ਕਰਨਾ ਮੂੰਹ ਮਿੱਠਾ?
ਮਠਿਆਈ ਨਹੀਂ ਆਈ।
ਬਟ ਉਹ ਡੱਬਾ ਚੱਲਿਆ ਲਿਆਇਓ ਫਰਿੱਜ ਚੋਂ।
ਫਰਿੱਜ ਵਿੱਚ ਪਿਆ?
ਫਰਿੱਜ ਚੋਂ ਲਿਆਓ, ਡੱਬਾ ਹੀ ਚੱਕ ਲਿਆਇਓ।
ਫਰਿੱਜ ਵਿੱਚ ਡੱਬਾ ਕਿਹੜਾ ਪਿਆ? ਫਿਰ ਤਾਂ ਲੱਡੂ ਇਹ ਖੜਾ ਦਵੇਂ ਨਾ, ਨਹੀਂ ਆਪਣੇ ਵਾਲੇ। ਚਲ ਆਹੀ ਖੜਾ ਦਿੰਦੇ, ਤੋੜ ਤੋੜ ਕੇ ਕਰ ਲੈਣਗੇ ਮੂੰਹ ਮਿੱਠਾ। ਵਾਹਿਗੁਰੂ।
ਬਰਫੀ ਲਓ ਬਰਫੀ। ਹਾਂ ਲੈ, ਉਹ ਮੈਂ ਬਰਫੀ ਲਿਆਤੀ। ਵਿੱਕੀ ਟੁਕੜੇ ਬਣਾ ਦੇ ਇਹਦੇ, ਸਾਰੇ ਜਣੇ ਲੈ ਲੈਣਗੇ।
ਪਈ ਤੀ ਬਰਫੀ ਤਾਂ ਹੋਰ ਉੱਪਰ।
ਧਿਆਨ ਨਹੀਂ ਕਰਿਆ ਮੈਂ, ਜਿਹੜੇ ਮੂਹਰੇ ਪੇ ਚੱਕ ਲਿਆ ਮੈਂ ਕਾਲੀ ਕਾਲੀ ਨਾਲ।
ਥੋੜਾ ਥੋੜਾ ਦੇ
ਲਾ ਦੇ ਇਹ ਪਿਆਰ। ਰੁਕੋ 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 ਰੁਕੋ, ਚੱਕ ਤੇ ਫਟੇ। ਚੱਲ ਹੋ ਗਿਆ ਕੰਮ। ਕਈ ਵਾਰ ਖੁੱਲਦੀ ਨਹੀਂ, ਜੇ ਕੱਪੜਾ ਆ ਜਾਵੇ ਨਾ ਉੱਥੇ ਫਿਰ ਖੁੱਲਦੀ ਨਹੀਂ ਹੈਗੀ।
ਉਹਨਾਂ ਦੇ ਕਰਵਾ ਪਹਿਲਾਂ, ਉਹਨਾਂ ਦੇ ਕਰਵਾ ਚੱਲੀਏ।
ਹਾਂ ਲਾ ਦੋ।
ਚਲੋ
ਆਓ ਜੀ, ਚਲੋ ਜੀ, ਮੂੰਹ ਮਿੱਠਾ ਇੱਕ ਵਾਰ ਘਰ ਤੋਂ ਤੁਰਨ ਲੱਗੇ ਵਾਹਿਗੁਰੂ ਦਾ ਨਾਮ ਲੈ ਕੇ ਚੱਲਦੇ ਆਪਾਂ।
ਉਧਰ ਦੇ ਦੇ।
ਉੱਧਰ ਵੀ ਦੰਨਾ, ਤੁਸੀਂ ਵੀ ਤਾਂ ਮੂੰਹ ਮਿੱਠਾ ਕਰਨ ਵਾਲੇ ਤੇ ਆ।
ਹਾਂ ਹਾਂ,
ਖਾ ਲਾ
ਬਸ ਆਉਣ ਲੱਗੇ।
ਆਉਣਾ ਗਾ ਡਿੰਪਲ ਤੋ ਪੁੱਤ ਮੈਂ ਵੀ
ਉੱਤੇ ਲੈ ਲਾ, ਤੂੰ ਵੀ ਲੈ ਲਾ।
ਕਰਨਾ
ਕਰਨਾ ਇਹਨਾਂ ਦੇ ਤੋੜਤੀ, ਫਟਿਆ ਨਹੀਂ, ਤੋੜ ਕੇ ਨਾ
ਪਤਾ ਨਹੀਂ ਚਲੋ ਸਤਿ ਸ੍ਰੀ ਅਕਾਲ ਬੁਲਾ ਦੋ ਉੱਧਰ।
ਬੁਲਾਉਣੀ। ਸਤਿ ਸ੍ਰੀ ਅਕਾਲ। ਆ ਲੈ ਆ, ਚੱਲ ਪਏ ਡੰਡੇ ਇੱਧਰ।
ਡਿੰਪਲ ਚਲੋ
ਠੀਕ ਆ ਬੁੱਕੇ।
ਆਓ ਹੁਣ ਤੁਸੀਂ ਵੀ ਨਾਲੇ ਸਾਡੇ।
ਹੈਂ ਅਸੀਂ ਕਿਆ ਕਰਨਾ, ਕਿਆ ਕਰਨਾ ਸੀ ਆ ਕੇ ਉੱਥੇ?
ਹਾਂ, ਅਸੀਂ ਵੀ ਨਾਲੇ ਆ ਗਏ।
ਹੱਦ ਖਾਦੀ ਕਿ ਦੇਖਣ ਚੱਲੀਏ ਵੀ ਕਿੱਕਣਾ ਸਵਾਗਤ ਹੁੰਦਾ ਉੱਥੇ ਕੁੜੀ ਦਾ।
ਹਾਂ ਹਾਂ,
ਹੈਂ
ਨਹੀਂ, ਅਸੀਂ ਸੱਦਾ ਵੀ ਲੈ ਕੇ ਆਏ ਵੀ ਆ ਜੀ ਤੁਹਾਨੂੰ।
ਪਰ ਪਹਿਲਾਂ ਦੰਦੇ ਤੁਸੀਂ, ਤੁਰਨ ਲੱਗੇ ਸੱਦਾ ਥੋੜ੍ਹਾ ਦੇਈਦਾ ਹੁੰਦਾ।
ਹੱਦ ਹੋ ਗਈ ਜੀ, ਮੰਮੀ ਨਾਲ ਨੂੰ ਪਹਿਲਾਂ ਦਿੱਤਾ ਪਤਾ।
ਪਹਿਲਾਂ ਦਿੱਤਾ ਵਾ ਮੰਮੀ ਦਾ ਵੀ, ਪਹਿਲਾਂ ਆਪਾਂ ਨੂੰ ਹੋਣਾ।
ਅੱਛਾ, ਇਹ ਤਿਆਰੀ ਕਰੀ ਫਿਰਦੀ ਤਾਂ ਹੀ ਤਿਆਰ ਹੋਈਆਂ ਵੀ ਹੈ।
ਹਾਂ ਹਾਂ,
ਅੱਛਾ, ਬੱਲੇ ਬੱਲੇ ਬੱਲੇ, ਉੱਧਰ ਬੈਠ। ਠੀਕ ਹੈ ਬਕੇ, ਠੀਕ ਹੈ, ਓਕੇ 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 ਓਕੇ। ਹਾਂ ਮੇਰੇ ਪੁੱਤ, ਇੱਧਰ ਆ, ਕੱਪੜੇ ਲਿਬੜ ਜਾਣੇ, ਇੱਧਰ ਜਾ। ਹੂੰ ਆਹ ਗੱਡੀ ਵੀ ਜਾਣਾ ਬੜੀ ਚ ਆਪਣੀ ਚ, ਉਹਦੇ ਵਿੱਚ ਚੱਲਦੇ ਆ ਫਿਰ, ਕੋਈ ਗੱਲ ਨਹੀਂ, ਖੋਲਦੇ ਆ। ਚਲੋ ਬਾਈ,
ਰੀਤ ਉਰੇ ਆ।
ਚਲੋ ਬੈਠੋ ਤੁਸੀਂ ਵੀ ਗੱਡੀ 'ਚ। ਹਾਂ
ਪਿੰਡਾ।
ਪਰਿੰਡਾ, ਹਾਂ ਉਹ ਪਰਿੰਡਾ ਕਰਨਾ ਇਹਨਾਂ ਦਾ ਹੀਲਾ ਵਿਆਹ ਤੇ ਪਹਿਲਾਂ ਪੁੱਤ। ਚਲੋ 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 ਚਲੋ, ਬੈਠ ਜਾਓ, ਬੈਠ ਜਾਓ, ਵਿੱਚ ਬੈਠੋ ਤੁਸੀਂ, ਨਿਬੇੜੋ। ਕੁੰਡਾ ਮੈਂ ਲਾ ਕੇ ਮੋਟਰਸਾਈਕਲ ਕੱਢ ਲੈਣਾ ਬਾਹਰ ਆਪੇ। ਉਹਦੇ ਵਿੱਚ ਨਹੀਂ, ਮੈਂ ਬੁਲਟ ਮੋਟਰਸਾਈਕਲ ਬਣਾਉਂਗਾ।
ਆ ਰੀਤ।
ਬੁਲਟ ਉੱਪਰ ਆਰਡਰ ਨੇ ਕਾਹਦੇ ਵਾਸਤੇ?
ਐ ਇਹਨੂੰ ਮੋਟਰਸਾਈਕਲ ਪਹਿਲੇ ਇਹਦੇ ਨਾਲ, ਇਹਦੇ ਪਾਪਾ ਨਾਲ।
ਖਬਰ ਮੈਂ ਦਸ ਮਿੰਟ ਨੂੰ ਆਉਣਾ। ਮੇਰੇ ਈਅਰਫੋਨ ਉੱਪਰੇ ਪਏ ਆ ਨਾ।
ਹਾਂ, ਲੈ ਕੇ ਨਹੀਂ ਆਉਂਦੇ।
ਚਲੋ ਜੀ, ਮੈਂ ਗੇਟ ਬੰਦ ਕਰਨਾ ਹੁਣ, ਚਲੋ ਨਿਕਲੋ।
ਬੋਲੋ ਵਾਹਿਗੁਰੂ। ਗੱਡੀ ਫੇਰ ਧੋਣੇ ਵਾਲੀ ਹੋ ਗਈ। ਵਾਹਿਗੁਰੂ ਸੱਚਾ ਪਾਤਸ਼ਾਹ। ਹਮ ਲਗਾਏਂਗੇ ਗੇਟ।